ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ ਜੀ, ਸਵਾਗਤ ਹੈ ਜੀ ਅੱਜ ਦੇ ਬਲੌਗ 'ਚ। ਕਿਰਪਾ ਰੱਖੇ ਮਾਲਕ, ਚੜ੍ਹਦੀ ਕਲਾ, ਦਿਨ ਦੁੱਗਣਾ ਰਾਤ ਚੌਗੁਣਾ ਤਰੱਕੀਆਂ ਬਖਸ਼ੇ। ਬਾਕੀ ਮੋਟਰ ਬੈਠੇ ਜੀ, ਦੁਪਹਿਰਾ ਹੋਇਆ ਵਾ ਤਕਰੀਬਨ। ਹੁਣ ਲਾਈਟ ਨੂੰ ਜਿਹੜਾ ਆਪਣਾ ਘਰਾਂ ਲਾਈਟ ਆਉਂਦੀ ਚੌਵੀ ਘੰਟੇ, ਉਹਨੂੰ ਲੱਗ ਕੇ ਕੱਟ ਲੱਗਣ ਵੀ ਹੁਣ ਦੁਪਹਿਰਾ ਦੁਪਹਿਰਾ ਮੋਟਰਾਂ 'ਤੇ ਕੱਟਿਆ ਕਰਨਾ। ਹਵਾ ਚੱਲਦੀ ਬਹੁਤ ਕੰਮ ਦੀ, ਪਛਵਾ ਚੱਲਦੀ ਆ, ਪਿੱਛੇ ਜਾਮਣ ਹਿਲਦੀ ਦਿਖਦੀ ਆ। ਪਛਵਾ ਜਿਹੜੀ ਸੋਹਣੀ ਠੰਡਾ ਇਹਦਾ ਹੁੰਦਾ, ਜਿਹੜਾ ਦੱਖਣ ਆ ਦੱਖਣ ਥੋੜ੍ਹਾ ਜਿਹਾ ਗਰਮ ਹੁੰਦਾ। ਦੇਖੇ ਪਹਿਲਾਂ ਬਹੁਤ ਜਣੀ ਪਛਵਾ ਵੀ ਸਵੇਰ ਦੀ ਬਹੁਤ ਕੰਮ ਦੀ ਚੱਲਦੀ ਆ, ਵੀ ਨਾ ਹੌਲੀ ਉਹ ਨਾ ਤੇਜ਼ ਆ, ਸੋਹਣਾ ਠੰਡਾ ਹੋਇਆ। ਬਾਕੀ ਇਹ ਵੀ ਤਿੰਨ ਕੁ ਵਜੇ ਤੇ ਖੜ ਜਾਂਦੀ ਆ, ਫਿਰ ਤਿੰਨ ਚਾਰ ਕੁ ਵਜੇ ਜਾ ਕੇ ਜਾਂ ਖੜਦੀ ਆ, ਜਦ ਗਰਮੀ ਹੋ ਜਾਂਦੀ ਥੋੜ੍ਹੀ ਵੱਧ। ਕੱਲ੍ਹ ਵੀ ਵੱਟ ਬਹੁਤ ਆ, ਵੱਟ ਐਂ ਲੱਗਦਾ ਵੀ ਮੀਂਹ ਆਊਗਾ, ਵੀ ਚਲੋ ਮੀਂਹ ਪਿਆ, ਫਰਸ਼ ਜੇ ਗਿੱਲੇ ਕਰਿਆ, ਬਹੁਤਾ ਨਹੀਂ ਪਿਆ ਹੈਗਾ। ਹਨੇਰੀ ਆ ਲਈ ਇੱਕ ਵਾਰ, ਹਨੇਰੀ ਥੋੜ੍ਹਾ ਜ਼ਿਆਦਾ ਖਰਾਬ ਕਰਦੀ, ਹਨੇਰੀ ਗੱਲੇ ਸਿਸਟਮ ਜਿਹਾ ਹਿੱਲ ਜਾਂਦਾ ਸਾਰੇ, ਕਿ ਗਰਦ ਪਹਿਲਾਂ ਮੀਂਹ ਤੇ ਹਨੇਰੀ ਆ ਲੈਂਦੀ ਆ। ਜਿੰਨੀਆਂ ਕੀੜੀਆਂ ਪਾਈਆਂ ਚਲੋ ਨਾ ਗਰਦ ਜੀ ਦਬਾਈ ਆ ਇੱਕ ਵਾਰ, ਜੇ ਹੀ ਪਹਿਲਾਂ ਪੈ ਜਾਵੇ ਫਿਰ ਹਨੇਰੀ ਆ ਜਾਵੇ ਚੱਕਰ ਕੋਈ ਨਹੀਂ, ਸਮਕ ਹਵਾ ਠੰਡੀ ਆਉਂਦੀ ਹੈ। ਪਰ ਉਹ ਤੇ ਪਹਿਲਾਂ ਹਵਾ ਵੀ ਗਰਮ ਆਉਂਦੀ ਹੈ, ਮਿੱਟੀ ਧੂੜ ਦਾ ਅੰਤ ਕੋਈ ਨਹੀਂ ਹੈਗਾ, ਨਹੀਂ ਜਿੱਥੇ ਪਜਾਉਣੀ ਉੱਥੇ ਮਿੱਟੀ ਵਜਾ ਦਿੰਦੀ ਹੈ, ਘੁੰਮਣ ਘੇਰੀ ਜੀ ਪੈ ਜਾਂਦੀ ਘਰਾਂ ਦੇ ਵਿੱਚ ਤਾਂ ਬਹੁਤ ਨਿੱਕੜ ਸੁੱਕੜ ਜਿਹਾ ਮਾਰਦੀ, ਚੱਕ ਚੁੱਕ ਕੇ ਇੱਧਰ ਉੱਧਰ ਨੂੰ ਬਹੁਤੇ ਵਾਰ ਫਿਰ ਕਿਣੀਆਂ ਜਾਈ ਪਹਿਲੀਆਂ ਜਾਣੀ ਸਾਡੇ ਪਈਆਂ ਰਾਤ ਨੂੰ ਨੌ ਕੁ ਵਜੇ ਖੌਰਾ ਜਿਹਾ ਹੋ ਗਿਆ ਤਾਂ ਇਹ ਛੇ ਕੁ ਵਜੇ ਤੇ ਬਹੁਤ ਐਂ ਲੱਗਦਾ ਵੀ ਲਾਲ ਲਾਲ ਜੀ ਹੋ ਜਾਣੀ ਇੱਕ ਪਾਸੇ ਤੇ ਵੀ ਇੱਧਰ ਹਨੇਰੀ ਆ ਜਾਣੀ। ਚਲੋ ਆਈ ਹੈ ਕਈ ਪਾਸੇ ਨੂੰ ਦੇਖਿਆ ਤੇ ਚਮਕੌਰ ਸਾਹਿਬ ਕਿਨੂੰ ਸ਼ਰਲਾ ਜਿਹਾ ਲੱਗਿਆ, ਉਧਰ ਨੂੰ ਦਰਖਤ ਵੀ ਤੋੜੇ ਰਾਤ, ਮੀਂਹ ਵੀ ਵੱਧਦਾ ਉਧਰ ਨੂੰ ਥੋੜ੍ਹਾ ਜਿਹਾ ਵੀ ਇੱਕ ਨਾ ਸਾਉਣ ਵਾਲਾ ਕੰਮ ਇਹ ਹੋਣੇ ਲੱਗ ਗਿਆ ਹੁਣ, ਕਿਸੇ ਪਾਸੇ ਨੂੰ ਵੱਧ ਪੈਂਦਾ ਪੈਂਦਾ ਪਰ ਰੋਜ਼ ਹੀ ਆ। ਮੈਂ ਕਹਿੰਦਾ ਦਸ ਦਿਨ ਹੋ ਗਏ ਲਗਾਤਾਰ ਹੀ ਪੈਂਦਾ, ਵੀ ਸਾਡੇ ਰਾਤ ਵੀ ਪੈ ਲਿਆ, ਯਾਨੀ ਫਰਸ਼ ਜੇ ਗਿੱਲੇ ਗਏ ਆ, ਪਿਆ ਥੋੜ੍ਹਾ। ਵੀ ਅੱਜ ਲੱਗੇ ਵੇ ਜੀ ਪਾਣੀ ਲਾਉਣ ਆਪਾਂ ਇੱਥੇ ਮੋਟਰ ਪਰ ਜਿਹੜੀ ਚਰੀ ਬੀਜੀ ਦੀ ਵੀ। ਉਹਦੇ ਬਾਅਦ ਫਿਰ ਲਾਈਟ ਭੱਜ ਗਈ, ਲਾਈਟ ਬਥੇਰੀ ਆਉਂਦੀ ਹੁਣ ਅੱਠ ਵਜੇ ਆ ਜਾਂਦੀ, ਯਾਨੀ ਨੱਠੇ ਭੱਜੀ ਜਾਂਦੀ ਵੀ ਥੋੜ੍ਹਾ ਜਿਹਾ ਟਿੱਕ ਨਹੀਂ ਚੱਲਦੀ ਹਲੇ। ਵੀ ਬੂਟੇ ਜ਼ਿਆਦਾ ਹੋਣ ਕਰਕੇ ਸਾਡੀ ਹਵਾ ਚੱਲਦੀ, ਇਹਦੇ ਕਰਕੇ ਬਹੁਤ ਫਰਕ ਪੈ ਜਾਂਦਾ ਸਾਡੇ ਵੀ ਬੂਟੇ ਕਈਆਂ ਨੂੰ ਹੁਣ ਨੇੜੇ ਲੱਗੇ ਵੇ। ਚਲੋ ਵਢਾਈ ਤਾਂ ਬਹੁਤ ਕਰੀ ਬਿਜਲੀ ਵਾਲਿਆਂ ਨੇ ਬੂਟਿਆਂ ਦੀ, ਕਿ ਟਾਹਣੀਆਂ ਟੂਹਣੀਆਂ ਲੱਗੀ ਜਾਂਦੀਆਂ। ਵੀ ਹੁਣ ਆਪਾਂ ਭਰ ਕੇ ਆਉਣਾ ਬਾਜਰਾ ਉੱਥੇ ਸੂਏ ਪਾਰ ਉਰਲੇ ਪਾਸੇ ਭਰਿਆ ਆਉਣਾ ਪਹਿਲਾਂ ਵਿੱਘਾ ਕੁ, ਕੱਲ੍ਹ ਨੂੰ ਫਿਰ ਦੂਏ ਖੇਤ ਨੂੰ ਛੱਡਾਂਗੇ। ਲਾਈਟ ਨਾਲੇ ਕੱਲ੍ਹ ਤੱਕ ਫਰਕ ਪੈ ਜਾਊਗਾ ਕਿ ਕੱਲ੍ਹ ਦੀ ਹਨੇਰੀ ਦੇ ਥੋੜ੍ਹੇ ਜਿਹੇ ਬੂਟੇ ਗੇਰੇ ਵੇ ਆ, ਉਹਦੇ ਕਰਕੇ ਲਾਈਟ ਗਾਹਾਂ ਜਾਂਦੀ ਵੀ ਨਹੀਂ ਹੈਗੀ। ਆਪਾਂ ਜਾ ਕੇ ਦੇਖਦੇ ਪਹਿਲਾਂ ਜੇ ਲੱਗੀ ਹੋਈ ਸੋਚਦਾ ਲਾਈਟ ਭਰਿਆ ਆਉਂਦਾ ਉਹਨਾਂ ਪਾਸਾ ਵੀ ਸਵੇਰੋਂ ਤਾਂ ਲਾਈ ਵੀ ਨਹੀਂ ਹੈਗੀ ਉਹਨਾਂ ਨੇ। ਹੁਣ ਜੇ ਅੱਜ ਸਿਮਰ ਗਿਆ ਤਾਂ ਫਿਰ ਕੱਲ੍ਹ ਨੂੰ ਆਪਾਂ ਸਾਰੇ ਹੀ ਭਰਿਆ ਆਉਣਾ ਉੱਥੇ, ਕਿਉਂ ਹੁਣ ਫਸਲ ਪਾਣੀ ਮੰਗਦੀ ਹੈ, ਨਾਲੇ ਬੂਟਿਆਂ ਬਾਟਿਆਂ ਨੂੰ ਲੱਗ ਜੂਗਾ ਸਾਰਾ ਹੀ। ਬਾਕੀ ਵਧੀਆ ਚੱਲਦਾ ਜੀ ਕਾਰੋਬਾਰ, ਠੀਕ ਹੈ। ਜਿਹੜੀ ਪਨੀਰੀ ਆ ਉਹ ਬੀਜਣੀ ਆਪਾਂ ਨੇ ਵੀਹ ਵੀਹ ਤਰੀਕ ਤੱਕ ਕਹਿੰਦੇ ਬੀਜਣੀ ਆ, ਹਰੇਕ ਕਹਿੰਦਾ ਉੱਕਣੇ ਆਪਾਂ ਨੇ ਬੀਜ ਦੇਣੀ ਆ। ਵੀ ਜਿਹੜੀ ਛੱਬੀ ਦਾ ਜਿਹੜੇ ਹੁਣ ਇੱਕ ਸੌ ਦਸ ਦੋ ਸੌ ਇਹ ਪਹਿਲਾਂ ਬੀਜ ਹੋਣ ਲੱਗ ਗਈ, ਕੋਈ ਥੋੜ੍ਹੇ ਜਿਹੇ ਅਗੇਤੇ ਲੱਗਣੇ ਆ। ਛੱਬੀ ਥੋੜ੍ਹੀ ਜਿਹੀ ਲੇਟ ਲੱਗਦੀ ਆ, ਉਹ ਫਿਰ ਨਾ ਲੇਟ 'ਚ ਨਾ ਅਗੇਤਿਆਂ ਵਿੱਚ ਵੀ। ਚਲੋ ਉੱਥੇ ਜੇ ਦੇਖਾਂਗੇ ਜਿੱਕਣਾ ਇੱਥੇ ਸਰਬਜੀਤ ਨੇ ਬੀਜਣੀ ਦਾ ਹਿਸਾਬ ਨਾਲ ਆਪਾਂ ਨੇ ਬੀਜ ਦੇਣੀ ਆ। ਖੱਤੀ ਤਿਆਰ ਕਰਤੀ ਆਪਾਂ ਨੇ, ਬਰਸੀਨ ਬਰਸੂਨ ਜਿਹੜਾ ਹੈਗਾ ਦਾ ਫਾਲਤੂ ਵੱਢਤਾ ਸਾਰਾ ਉਰੀ, ਨਾਲੇ ਉਰੇ ਵਰਤੀ ਆਪਣੀ ਚਰੀ ਵੀ। ਚਲੋ ਠੀਕ ਆ, ਬਾਕੀ ਦਿਖਾਉਂਦਾ ਜੀ ਹੋਰ ਕਾਰੋਬਾਰ ਜਿਹੜੇ ਚੱਲਦੇ ਹੁਣ ਤਕਰੀਬਨ ਵਿਹਲੇ ਜੀ ਹੋਏ ਵਾਲੇ, ਕਿਉਂ ਧਾਨਾਂ ਬਾਰੇ ਕੰਮ ਆ, ਪਨੀਰੀਆਂ ਬੀਜ ਹੋ ਜਿਹਨੇ ਬਾਜਰਾ ਬੂਜਰ ਚਰੀਆਂ ਜਿਹਨੇ ਆਪਾਂ ਨੇ ਬੀਜਤੀਆਂ। ਵੀ ਇੱਕ ਵੀਰ ਕੱਲ੍ਹ ਬਾਜਰੇ ਕਮੈਂਟ ਪਾਇਆ ਦਾ, ਕਹਿੰਦਾ ਮਾਸੜ ਜੀ ਬਾਜਰਾ ਦੱਸੋ, ਐਡਵਾਂਟਾ ਦਾ ਬੀਜ ਤਾਂ ਜੀ ਉਹ ਆਪਣਾ ਜਿਹੜਾ ਬਾਜਰਾ ਤਾਂ ਨਿਊਟਰਲੀ ਬਾਜਰਾ ਕਹਿੰਦੇ ਆ, ਐਡਵਾਂਟਾ ਦਾ ਕਹਿ ਕੇ ਲੱਤਾ ਦਾ ਪਿੱਛੇ ਵੀ ਆਪਾਂ ਨਹੀਂ ਬੀਜਿਆ ਤਾਂ ਵਧੀਆ ਹੋਇਆ, ਬੂਟਾਂ ਦੇ ਵਿੱਚ ਬੂਝਾ ਹੀ ਵਧੀਆ ਮਾਰਿਆ। ਵੀ ਸੱਠ ਹਜ਼ਾਰ ਆਪਣੇ ਪਹਿਲਾਂ ਪੱਲੇ ਪੈ ਗਿਆ ਤਾਂ ਜੀ, ਸਾਰੇ ਖਰਚਾ ਕੱਢ ਕੇ ਲੇਬਰ ਦਾ, ਕਿਉਂ ਗੱਡੀ ਦਾ ਕੋਈ ਕਿਰਾਇਆ ਨਹੀਂ ਹੈ। ਗੱਡੀ ਵਾਲੇ ਗੱਲ ਆਪਣਾ ਦੋ ਢਾਈ ਸੌ ਰੁਪਏ ਹੋਵੇ ਤਾਂ ਪੰਜਾਹ ਰੁਪਏ ਉਹਦੇ ਨਿਕਲ ਹੀ ਗਏ ਤੇ ਵੀ ਇਹ ਤਿੰਨ ਸੌ ਦਸ ਕੁਆਂਟਲ ਹੋ ਗਿਆ ਤਾਂ ਆਪਣਾ ਉਹਦੇ ਕਿੱਲੇ ਵਿੱਚ ਤੇ ਵੀ ਚਲੋ ਉਹਦੇ ਬਾਅਦ ਆਪਾਂ ਨੇ ਫੇਰ ਵੇਚਤਾ ਤਾਂ ਬੀਜਿਆ ਤਾਂ ਫਿਰ ਉਹ ਬਾਈ ਕੁ ਹਜ਼ਾਰ ਦੇ ਚਾਰ ਕੁ ਕਿਆਰੇ ਵੇਚਤੇ ਤੇ ਕੁਛ ਵਿੱਚ ਇੱਕ ਨੇ ਪਾ ਪੂਤ ਤੇ ਵੀ ਇੱਕਣਾ ਹੋ ਗਿਆ ਤਾਂ ਜਾਣੀ ਜਾਣੀ ਅੱਸੀ ਕੁ ਹਜ਼ਾਰ ਰੁਪਈਆ ਇਹ ਸਾਲ ਦਾ ਆਪਾਂ ਨੂੰ ਦੇਗਾ ਤਾਂ ਇੱਕ ਸਾਲ ਦੇ ਬੂਟੇ ਤੇ ਉਹ। ਹੁਣ ਦੂਏ ਸਾਲ ਦੇ ਬੂਟੇ ਬਾਕੀ ਦੇਖਦੇ ਹੁਣ ਕਿਵੇਂ ਦਾ ਹੁੰਦਾ, ਜੰਮ ਵਧੀਆ ਹੈ। ਬਾਕੀ ਹੁਣ ਗਾਹਾਂ ਉੱਪਰ ਵਧੇ ਤੇ ਪਤਾ ਲੱਗੂਗਾ ਕਿਆ ਹਾਲ ਹੈ। ਵੀ ਚਲੋ ਠੀਕ ਹੈ, ਬਾਕੀ ਦਿਖਾਉਂਦੇ ਜੀ ਹੋਰ ਕਾਰੋਬਾਰ ਜਿਹੜੇ ਚੱਲਦੇ ਆਪਣੇ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਦਿਲੋਂ ਆਈ ਜੱਗੇ ਨੂੰ ਮਿਲੋ,
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਕਿਆ ਹਾਲ ਹੈ?
ਠੀਕ ਹੈ ਜੀ।
ਹੱਸਦਾ ਬੰਦਾ।
ਬੰਦਾ ਹੱਸਦਾ ਬੰਦਾ ਕੱਲ੍ਹ ਇਹਦੀ ਤੋਰ ਵਿਗੜ ਗਈ ਥੋੜੀ ਜਿਹੀ।
ਕੱਲ ਫੇਰ ਕਿਵੇਂ ਲਾਈਨ ਆਊਟ ਹੋ ਗਈ ਸੀ?
ਹਾਂ, ਅਲਾਈਨਮੈਂਟ ਆਊਟ ਹੋ ਗਈ ਸੀ
ਤੇ ਟਾਈ ਰਾਡ ਨਵੇਂ ਪਾਉਣੇ ਤੇ।
ਪਾਤ ਤੇ ਅੱਜ ਸਿੱਧਾ ਤੁਰਦਾ।
ਅੱਛਾ, ਸਿੱਧਾ ਤੁਰਦਾ।
ਹਾਂ, ਜੇ ਕੰਮ ਕਰਨਾ ਹੀ ਨਹੀਂ ਫਿਰ ਜੱਗੇ ਸਮਝਿਆ, ਫਿਰ ਉਹ ਕਦੇ ਕਦਾਈ ਤੈਨੂੰ ਪਤਾ ਹੀ ਫਿਰ ਤੋਰ ਵਿਗੜ ਜਾਂਦੀ ਹੈ।
ਹਾਂ, ਫੇਰ ਤਾਂ ਹੈ।
ਉਹ ਨਹੀਂ ਮਾਸੜਾ ਪੈ ਤਾਂ।
ਅੱਧਾ ਕਿੱਲਾ ਅੱਧਾ ਕਿੱਲਾ ਗੰਨੇ ਦਾ ਇਹਦਾ ਅਸੀਂ ਮੈਂ ਕਹਿੰਦਾ ਪੰਦਰਾਂ ਦਿਨ ਹੋ ਗਏ ਕੱਖ ਦੀ ਕਹਿੰਦਾ ਸਪਰੇਅ ਕਰਨੀ, ਉਹ ਨਹੀਂ ਕਰਨਾ ਹੁੰਦਾ।
ਹਾਂ ਹਾਂ, ਕੱਲ ਕਰੀ ਇਹਨੇ।
ਆਹ ਕੱਲੇ ਤਾਂ ਹੀ ਤੋਰ ਵਿਗੜੀ ਹੈ।
ਅੱਛਾ, ਨਾ ਕੱਲ ਤਾਂ ਸਿੱਧਾ ਤੁਰਦਾ ਪੰਪ ਲੈ ਕੇ।
ਹਾਂ, ਨਾ ਕਾਹਨੂੰ ਪੰਪ ਲੈ ਕੇ ਜਾਂ ਸ਼ੁਰੂ ਕਰਨਾ ਜਾਂ ਤਾਂ ਸਿੱਧਾ ਹੀ ਤੁਰਨਾ, ਅਸਲੀ ਤਾਂ ਜ਼ਿਆਦਾ ਜਾਂ ਦਸ ਪੰਪ ਲੱਗ ਕੇ ਫੇਰ ਹੁੰਦਾ, ਫੇਰ ਪੱਟਾਂਗਾ ਪੱਟ ਭਿੜਦੇ ਪਤਾ ਲੱਗਦਾ।
ਅੱਛਾ ਅੱਛਾ ਅੱਛਾ।
ਉਹ ਨਹੀਂ, ਉਹ ਗੱਲ ਤਾਂ ਸੁਣ।
ਦਸ ਪੰਪ ਲਾਏ ਤਾਂ ਹੱਡ ਭਖਦੇ ਆ, ਸਾਡੇ ਹੱਡ ਭਖਦੇ ਦਸ।
ਉਹ ਤੇਰੇ ਭਖਦੇ ਆ, ਇਹਦੇ ਨਹੀਂ ਨਾ ਭਖਦੇ।
ਜਦ ਮੈਂ ਤੇਰੇ ਕੋਲ ਗਿਆ ਤਾਂ ਮੈਂ ਭਿੱਜਿਆ ਹੁੰਦਾ ਪੂਰਾ।
ਹਾਂ,
ਬਹੁਤੇ ਬਾਅਦ
ਭਿੱਜਿਆ ਕਿਹੜੇ ਹਿਸਾਬ ਨਾਲ ਤੂੰ?
ਉਸ ਗੰਨੇ 'ਚ
ਪੰਪ ਚ ਆਉਂਦਾ ਤਾਂ।
ਉਸ ਸਿਆਲ ਸਿਆਲ ਦਾ ਸਵੇਰੇ ਦੀ ਇਹ।
ਹਾਂ, ਉਹ ਪੰਪ ਚ ਆਉਂਦਾ ਤਾਂ।
ਨਹੀਂ, ਲੱਤਾਂ ਲੱਤਾਂ ਹੀ ਭਿੱਜੇ ਦੀਆਂ।
ਹਾਂ, ਚੱਲ ਲੱਤਾਂ ਨੂੰ ਆਉਣਾ ਪਾਣੀ ਉੱਪਰ ਤੇ ਪਿੱਠ ਉੱਪਰ ਤੇ ਤਾਂ।
ਨਹੀਂ ਨਹੀਂ, ਤਾਂ ਹੋਰ ਇੱਕ ਸੂਤਾ ਜਿਹਾ ਭਿੱਜਿਆ ਵਾ ਤਾ।
ਹੂੰ, ਅੱਛਾ ਤੂੰ ਐਂ ਦੱਸ ਵੀ ਤਾਂ ਗਾਂ ਕਿਹੜੀ ਲੈਣੀ ਆ ਹੁਣ?
ਜਿਹੜੀ ਮਰਜ਼ੀ ਹੋਵੇ, ਦੁੱਧ ਵਾਲੀ ਹੋਵੇ,
ਲੋ ਬਾਈ, ਜੱਗੇ ਨੇ ਲੈਣੀ ਆ ਗਾਂ, ਗਾਂ ਆਪਾਂ ਨੇ ਵੀ ਲੈਣੀ ਆ। ਵੀ ਆਪਾਂ ਹੁਣ ਥੋੜਾ ਜਿਹਾ ਮਹੀਨਾ ਖੰਡ ਲਵਾਂਗੇ ਅਟਕ ਕੇ, ਆਪਾਂ ਕੋਲ ਮੈਂਸ ਨੇ ਦੁੱਧ ਚਲਾਤਾ ਸੋਹਣਾ, ਵੀ ਜਿਹੜਾ ਆਹ ਗਰਮੀ ਦਾ ਟਾਈਮ ਨਾਲ ਨਿਕਲ ਜੂਗਾ। ਜੱਗੇ ਦਾ ਹੋ ਗਿਆ ਕੰਮ ਔਖਾ, ਜਾਣੀ ਸੂਈ ਵੀ ਲੈਣੀ ਹੈ ਜਿਹਨੇ, ਇਹਨਾਂ ਆਉਂਦੇ ਨੇ ਦੁੱਧ ਚਾਹੀਦਾ ਇਹਨੂੰ, ਅੱਜ ਡੈਰੀ ਤੇ ਲੇਗਾ ਮੁੱਲ ਇਹ।
ਤਾਜੀ ਸੂਈ ਵੀ, ਤਾਜੀ ਸੂਈ ਵੀ ਕਿਆ ਹੋਵੇ। ਹਾਂ,
ਵੀ ਇੱਕ ਨਾ ਗਾਂ ਜਿਹੜੀ ਮਰਜ਼ੀ ਹੋਵੇ, ਹਾਂ ਵਧੀਆ ਹੋਵੇ ਜੈਨ, ਵੀ ਇੱਕ ਇਹ ਨਹੀਂ ਹੈਗਾ ਆਪਾਂ ਨੇ ਦੁੱਧ ਪੀਣ ਵਾਲਾ ਕੰਮ ਕਰਨਾ ਚੱਲਦਾ ਜਾਂ ਦੁੱਧ ਪਾਉਣਾ ਵੀ ਹੈ ਫਿਰ ਆਪਾਂ ਨੂੰ ਉਹਦਾ।
ਜਿਹੜੀ ਮਰਜ਼ੀ ਹੋਵੇ, ਸਾਊ। ਹੂੰ। ਨਹੀਂ, ਫਿਰ ਖੰਨਾ ਮੰਡੀ ਦੇਖਦੇ ਆ ਜੀ।
ਹਾਂ ਵੀ ਜਾਂ ਬਾਕੀ ਮੰਡੀ ਵਾਲੇ ਕਈ ਵੀਰਾਂ ਦਾ ਪਤਾ ਹੁੰਦਾ ਵੀ ਕਿੱਕਣਾ ਦਾ ਮੰਡੀਆਂ ਦਾ ਰੇਟ ਰੂਟ ਇਹ ਵੀ ਦੱਸ ਦਿਓ।
ਲੈਣੀ ਦਲਵੀਰ ਨੇ ਵੀ ਆ, ਲੈਣੀ ਦਲਵੀਰ ਨੇ ਵੀ ਆ।
ਚਲੋ ਉਹ ਤਾਂ ਅਸੀਂ ਬਾਈ ਦਲਵੀਰ ਵੀ ਗਏ ਹੋਊਗਾ, ਮੈਂ ਵੀ ਗਏ ਹੋਊਗਾ, ਜੱਗਾ ਵੀ ਹੋਊਗਾ, ਕਿਆ ਪਤਾ ਅਸੀਂ ਤਿੰਨੇ ਲਿਆਈਆਂ ਜੇ ਲੋਟ ਆ ਗਈਆਂ।
ਹਾਂ, ਵਾਹ ਜੀ ਵਾਹ।
ਭਾ ਦੇਖਣਾ ਸੀ ਕਈ ਵਾਰ ਕਹਿ ਦਿੰਦੇ ਅਗਲੇ ਵੀ
ਜਿਹੜੀ ਤਿੰਨਾਂ ਨੂੰ ਪਸੰਦ ਆ ਗਈ ਪਰਚੀਆਂ ਪਾ ਲੈਣੀਆਂ।
ਨਹੀਂ ਅੱਛਾ ਪਸੰਦ ਜਿਹੜੀ ਤੇਰੇ ਆ ਕੇ ਪਹਿਲੀ ਤੈਨੂੰ ਦੇ ਦੇਣੀ ਅਸੀਂ, ਕਿ ਤੂੰ ਸਾਤੇ ਇਹ ਸਾਤੇ ਪਹਿਲਾਂ ਟੋਲਦਾ ਫਿਰਦਾ।
ਹਾਂ, ਤੂੰ ਪਸੰਦ ਕਰਨੇ ਵਾਲਾ ਬਣੀ ਬਸ। ਹਾਂ, ਇਹਨੂੰ ਤਾਂ ਸਾਲੇ ਹੋ ਗਿਆ।
ਮੈਂ ਤੈਨੂੰ ਦੱਸਾਂ ਇੱਥੇ ਆਪਣੇ ਪਿੰਡੇ ਵਪਾਰੀ ਉਹ ਕਹਿੰਦਾ ਵੀ ਤੁਸੀਂ ਮੰਡੀ ਤੇ ਦੇਖੋ, ਕਹਿੰਦਾ ਮੰਡੀ ਆ ਪਰ ਮੰਦਾ ਰੇਟ, ਕਹਿੰਦਾ ਪਿੰਡਾਂ ਜ਼ਿਆਦਾ ਬੋਲਦੇ ਆ।
ਪਿੰਡਾਂ 'ਚ ਤਾਂ ਅੱਗ ਲੱਗੀ ਹੋਈ ਆ।
ਅੱਗ ਲੱਗੀ ਹੋਈ ਆ। ਹੁਣ ਬਾਈ ਦਾ ਹੀ ਫੋਨ ਆਇਆ ਤਾਂ ਉਹ ਕਹਿੰਦਾ ਵੀ ਪਿੰਡ ਵਿੱਚ ਲਿਓ ਵਧੀਆ ਮਿਲ ਜਾਂਦੀ, ਮੰਡੀ ਵਿੱਚ ਇਹੀ ਜੀ ਮਿਲਦੀ ਹੈ। ਹੁਣ ਦੱਸ ਅਸੀਂ ਕੀ ਕਰੀਏ, ਅਸੀਂ ਇੰਨੇ ਕਾਰੀਗਰ ਨਹੀਂ ਵਪਾਰੀ ਨਹੀਂ ਹੈਗੇ, ਸਮਝਿਆ? ਤੇਰੇ ਸਾਹਮਣੇ ਆਪਣੇ ਆਪਣੇ ਪਿੰਡੇ ਵਪਾਰੀ ਤੇ ਵਪਾਰੀ ਨਹੀਂ ਬਖਸ਼ਿਆ ਗਿਆ ਅਗਲੇ ਨੇ, ਨਾਲੇ ਅਗਲਾ ਡੰਗਰ ਲੈ ਲਏ, ਨਾਲੇ ਪੈਸੇ ਲੈ ਲਏ ਉਹਦੇ ਕੋਲ ਤੇ ਹੀ।
ਓਏ
ਵੀ ਇੱਕਣ ਹੋ ਜਾਂਦਾ ਆਪਣੇ ਬੰਦਾ ਗਾਇ ਵੇਚਣ ਗਿਆ, ਉਹਨੂੰ ਫੰਡਰ ਦੇ ਕੇ ਤੋੜ ਕੇ ਤੋੜ ਤੇ ਨਾਲੇ ਪੈਸੇ ਲੈ ਲਏ ਉਹਦੇ।
ਵੀ ਉੱਥੇ ਵੀ ਮੰਡੀਆਂ 'ਚ ਹੁਸ਼ਿਆਰ ਬੰਦੇ ਦਾ ਕੰਮ ਹੈ, ਜਿਹਨੂੰ ਪਤਾ ਹੋਵੇ ਉਹਨੂੰ।
ਬਹੁਤ ਹਾਂ ਮੰਡੀ।
ਠੀਕ ਹੈ।
ਜੱਗੇ ਦਾ ਬਾਪੂ ਲੈ ਜਾਣਾ, ਜੱਗੇ ਦਾ ਬਾਪੂ
ਹੈਂ, ਜੱਗੇ ਦੇ ਬਾਪੂ ਨੂੰ ਫਰੀ ਲਿਆਉਣੀ ਫਿਰ ਉੱਥੇ ਦੇ।
ਨਹੀਂ ਨਹੀਂ,
ਉਹ ਘਰਾਂ ਛੱਡ ਕੇ ਜਾਉਂਗੇ।
ਹਾਂ ਬਾਈ ਦੱਸੋ ਜੇ ਕਿਸੇ ਕੋਲ ਗਾਇ ਹੋਈ ਵੀ ਜੇ ਜਰਸੀ ਹੋਵੇ, ਚਾਹੇ ਦੂਈ ਜਿਹੜੀ ਐਚ ਐਫ ਕਹਿੰਦੇ ਹੁੰਦੇ ਇਹ ਹੋਵੇ, ਚਾਹੇ ਦੂਈ ਹੋਵੇ ਸਾਹੀਵਾਲ ਚੱਲੂਗੀ, ਜਿਹੜੀ ਮਰਜ਼ੀ ਹੋਵੇ, ਦੁੱਧ ਹੋਵੇ, ਦੁੱਧ ਵਧੀਆ ਹੋਵੇ ਥੱਲੇ, ਪੈਸੇ ਪੂਸੇ ਮੁੰਡਿਆਂ ਨੇ ਲਾ ਦੇਣੇ ਆ।
ਜਿਹੜੀ ਮਰਜ਼ੀ ਹੋਵੇ ਚੱਲੇ।
ਹਾਂ ਕੋਈ ਪੱਟ ਲੈਣਾ ਨਾ ਗੱਲਾਂ ਗੋਲਾ ਫਿਰ ਕਿਸੇ ਪਾਸੇ ਤੇ।
ਨਹੀਂ ਨਹੀਂ, ਉਹ ਦੁੱਧ ਬਿਨਾਂ ਔਖੀ ਆ।
ਹੈ
ਦੋ ਤਿੰਨ ਗਾਂ ਸੂਣੇ ਵਾਲੀਆਂ,
ਯਾਰ ਤੂੰ ਤਾਂ ਪਾਉਂਦਾ ਹੁੰਦਾ ਹੁਣ ਇੱਕੇ ਲੱਖ ਹੱਟ ਛੱਡਦੀਆਂ।
ਤਿੰਨੇ ਇਕੱਠੀਆਂ ਹੀ ਛੱਡਤੀਆਂ।
ਅੱਛਾ
ਉਹਨਾਂ ਨੇ ਰਾਏ ਬਣਾਈ ਆ।
ਡੇਢ ਡੇਢ ਮਹੀਨਾ ਰਹਿ ਗਿਆ ਤੇ ਮਾਂ ਕਾਂ ਨੂੰ ਫੇਰ ਗਾਂ ਦੁੱਧ ਨਹੀਂ ਦੇਣਾ।
ਅੱਛਾ ਠੀਕ ਹੈ,
ਹਾਂ ਇਹ ਵੀ ਆ, ਘੱਟੋ ਘੱਟ ਮੈਂ ਸਾਨੂੰ ਜਿਹੜੀ ਗਏ ਹੁੰਦੀ ਆ, ਹਾਂ ਇਹਨਾਂ ਨੂੰ ਦੋ ਕੁ ਮਹੀਨੇ ਚਾਹੀਦੇ ਆ।
ਇੱਕ ਦੁੱਧ ਵੀ ਨੂਣ ਜਿਹੇ ਵਾਲਾ ਹੋ ਗਿਆ ਤਾਂ ਮਾੜਾ ਜਿਹਾ।
ਦੋ ਕੁ ਮਹੀਨੇ ਦਾ ਛੱਡਣਾ ਚਾਹੀਦਾ।
ਬੜੀ ਗਾਂ ਜਿਹੜੀ ਕਾਲੀ,
ਹੂੰ
ਕੱਲ ਨਹੀਂ ਚੋਈ, ਅੱਜ ਨਹੀਂ ਚੋਈ, ਪਰਸੋਂ ਵੀ ਨਹੀਂ ਚੋਈ। ਰਾਤ ਆਪਣੇ ਆਪ ਦੁੱਧ ਚੋਂਦਾ ਤਾ, ਫੇਰ ਚੋਈ, ਫੇਰ ਉਹਨੂੰ ਮੈਂ ਪਿਲਾਤਾ, ਫੇਰ ਘਟਦੀ ਨਹੀਂ ਦੁੱਧ।
ਅੱਛਾ
ਮੈਂ ਡਾਕਟਰ ਨੂੰ ਪੁੱਛਿਆ, ਉਹ ਕਹਿੰਦਾ ਚੱਲ ਮੈਂ ਟੀਕਾ ਦੱਸਦਾ ਵੀ ਹੌਲੀ ਹੌਲੀ ਸੁੱਕੂਗੀ, ਹਲੇ ਵੀ ਹਟਦੀ ਨਹੀਂ।
ਠੀਕ।
ਫੇਰ ਮੈਂ ਪ- ਮਹੀਨਾ ਰਹਿ ਗਿਆ ਡੇਢ ਡੇਢ ਮਹੀਨਾ ਰਹਿ ਗਿਆ,
ਮੈਨੂੰ ਇੱਕ ਨੇ ਕਹਿੰਦੇ, ਹਰੇਕ ਕਹਿੰਦਾ ਵੀ ਗੈਂ ਲਿਆ, ਗੈਂ ਦੁੱਧ ਦਈਓ ਜਾਂਦੀ, ਹਟਦੇ ਨਹੀਂ ਹੈਗੀ।
ਡੇਢ ਮਹੀਨਾ ਰਹਿ ਗਿਆ।
ਪਰ ਪਤਾ ਨਹੀਂ ਇੱਕ ਵਾਰ ਰੱਖੀ ਦੀ ਗੈਂ, ਉਹ ਵੀ ਕਦੇ ਬੱਚੀ ਦਿੱਤੀ ਦੀ ਕਿਸੇ ਰਿਸ਼ਤੇਦਾਰ ਨੇ, ਉਹ ਪਾਲੀ ਤੀ, ਉਹ ਵੀ ਥੋੜੇ ਟਾਈਮ ਬਾਅਦ ਹਟ ਗਈ ਤੇ ਉਹ ਵੀ ਇੱਕੜੇ ਵੇਚੀ ਹੈ।
ਜੇ ਮਾਸੜ
ਨਹੀਂ ਨਹੀਂ, ਗਾਂ ਨਹੀਂ ਹਟਦੀਆਂ।
ਦੇਖਣਾ ਤਜਰਬਾ ਇੱਕ ਦੀ ਗੈਂ ਨਹੀਂ ਦੇਖਣਾ ਤਜਰਬਾ, ਹੱਥ ਤਾਂ ਜਾਣੀ ਪਏ ਉਹ, ਮੈਨੂੰ ਪਤਾ ਹੀ ਮੇਰੇ ਹੀ ਵੀ ਚੋਣੀ ਪਿਆ ਕਰਨੀ ਹੈ।
ਹੂੰ ਤੂੰ ਕਹਿ ਕੇ ਬੈਠ ਨਹੀਂ ਹੁੰਦਾ, ਬੈਠ ਨਹੀਂ ਹੁੰਦਾ ਕਿ ਬਹਾਨਾ ਲਾ ਕੇ ਰੱਖ ਪਹਿਲਾਂ ਹੀ ਕੋਈ।
ਹੈਂ ਆਹੋ ਆ ਤਾਂ ਕੋਈ ਬਹਾਨਾ ਲਾਉਂਗੇ ਰਹਿ ਗਏ ਬੈਠਦੇ, ਅਗਲੇ ਨੇ ਕਹਿਣਾ ਜਾਂ ਦੋ ਘੰਟੇ ਡਿਊਟੀ ਬੈਠ ਕੇ ਆ ਜਾਂਦਾ
ਨਹੀਂ ਬੰਦਾ ਆਪਣੇ ਛੱਡ
ਉਹ ਕਿ ਚੌਂਕੜੀ ਮਾਰ ਕੇ ਦੋ।
ਹੈ। ਇਹ ਕਹਿੰਦੇ ਗੈਂ ਤਾਂ ਚੌਂਕੜੀ ਮਾਰ ਕੇ ਚਲੋ ਜੇ, ਮੈਂ ਉਹੀ ਕਹਿੰਦਾ ਚਾਹੇ ਕੁਰਸੀ ਬੈਠ ਕੇ ਚੋਲਾ, ਸਮਝ।
ਤੇ ਗੈਂ ਕਿਹੜੇ ਹਿਲਦੀ ਦੀ, ਗੈਂ ਕਿਹੜੇ ਹਿਲਦੀ ਚੌਕੜੀ ਮਾਰ ਕੇ ਚੋਲੀ
ਜੇ ਖੜੇ ਛਡਾਉਣਾ ਵੀ ਚੋਣੇ ਵਾਲੇ ਬੰਗੇ ਤੇ ਇਹ ਉਹ ਕਹਿੰਦਾ
ਹਾਂ ਅੱਛਾ
ਨਹੀਂ, ਇੰਨੀ ਉੱਚੀ ਕੋਈ ਕਰ ਲਾ ਚੀਜ਼ ਉਹਦੇ ਪਰ ਖੜਾ ਲਈ ਖੜ ਕੇ ਚੋਲੀ।
ਹਾਂ ਹੈਗਾ ਕਰੇ ਨਹੀਂ ਥਾਣੇ ਤੇ ਕੋਈ ਕਰਨਾ ਆਪਣਾ ਇੱਕ।
ਅੱਡਾ ਜਿਹਾ ਬਣਾ ਲਾ।
ਅੱਛਾ ਟੀਨਾ ਪਰ ਚੜਾ ਲਿਆ ਕਰੂੰਗਾ ਸਫਰ ਦੀ ਤੇਰੇ ਸਾਹਮਣੇ ਦੇਖੇ ਨਹੀਂ ਟੀਨਾ ਫਿਰਦੀਆਂ ਗਿਆ।
ਖੰਭੇ 'ਤੇ ਜਿਹੜੀ ਵੀ ਦੇਖੀ ਇੱਕ ਮੈਂ।
ਠੀਕ ਹੈ ਠੀਕ ਹੈ।
ਹਜ਼ਾਰ ਇੱਟ ਲੱਗਣੀ ਤੇਰੀ
ਹਾਂ
ਦਲਵੀਰ ਵੀ ਦਲਵੀਰ ਏ।
ਚਲੋ ਬਾਈ ਦੱਸੋ ਗਏ ਹੋਈ ਜਿਹਦੇ ਕੋਲੋਂ ਫਿਰ ਕਰਾ ਦਿੰਦੇ ਆਪਾਂ ਸੌਦਾ ਲਿਆਉਣ।
ਕੱਖ ਵਾਲੀ ਸਪਰੇਅ ਮੈਂ ਕਹਿੰਦਾ ਥੋੜੀ ਥੋੜੀ ਮਾੜੀ ਮੋਟੀ ਖਾ ਲਈ ਉਹ ਕਰਦੇ ਕਰਦੇ ਜਿਹੜੇ ਗੇੜੇ ਵਧੇ ਵੇ ਤੇ ਮਾੜੀ ਮੋਟੀ
ਹੂੰ ਚੜੇ ਜਾਂਦੀ ਮਾੜੀ ਮੋਟੀ ਨਾ ਕਦੇ ਕਦਾਈ ਕਰਨੀ, ਉਹਦੇ ਪੈਰਾਂ 'ਤੇ ਚੜ ਜਾਂਦੀ ਹੈ।
ਮਾੜੀ ਮੋਟੀ ਚਲੇ ਜਾਂਦੀ ਅੰਦਰ।
ਚਲੇ ਜਾਂਦੀ ਚਲੇ ਜਾਂਦੀ ਚਲੇ।
ਹੈਂ ਅੰਦਰ ਮੂੰਹ ਰਾਹੀਂ ਤਾਂ ਇੱਕ ਪਾਸੇ ਉਹਦੇ ਪੈਰਾਂ 'ਤੇ ਚੜ ਜਾਂਦੀ ਹੈ ਇਹ ਨਾਲੇ।
ਹਾਂ ਇਹ ਤਾਂ ਹੈ, ਜਿਹਨੇ ਕੱਖ ਮਾਰਨੇ ਨੂੰ ਵੀ ਤਾਂ ਅਸਰ ਕਰੇ ਹੀ ਮਾੜਾ ਮੋਟਾ, ਤਾਂ ਹੀ ਪੁੱਠੀਆਂ ਜਿਹੀਆਂ ਗੱਲਾਂ ਮਾਰਦਾ।
ਹਾਂ ਠੀਕ ਹੈ ਠੀਕ ਹੈ। ਉਹ ਜੀ ਪਹੁੰਚ ਗਈ ਲਾਈਟ ਵੀ ਉਰੇ ਵੀ, ਨਹੀਂ ਤਾਂ ਆਪਾਂ ਸਵੇਰ ਦੀ ਭਰ ਜਾਂਦਾ, ਹਨੇਰੀ ਕਰਕੇ ਇੱਧਰ ਥੋੜਾ ਜਿਹਾ ਕੱਟ ਹੋ ਜਾਂਦਾ, ਸੁੱਚਾਂ ਦਾ ਫਰਕ ਬਹੁਤ ਹੈ। ਜੇ ਹੁਣ ਚੱਲਦੀ ਹੋ ਗਈ ਭਰ ਜਾਣਾ ਆਪਾਂ ਨੇ, ਚਲੋ ਇੱਧਰ ਵਾਲਾ ਭਰ ਜਾਣਾ, ਉਹ ਦੂਆ ਫਿਰ ਕੱਲ੍ਹ ਨੂੰ ਭਰ ਦਾਂਗੇ ਜੇ ਅੱਜ ਹਨੇਰੀ ਨਾ ਆਈ। ਮੌਸਮ ਵਧੀਆ ਸਾਫ਼ ਹੈ, ਪਰ ਘੜੀ 'ਚ ਖੌਰਾ 'ਚ ਉੱਠ ਖੜਦਾ। ਨਾਲੇ ਔਰਲਾ ਭਰ ਦੇਣਾ ਆਪਾਂ ਨੇ, ਪਰਸੋਂ ਹੀ ਭਰਿਆ ਤਾਂ ਇਹ ਵੀ ਇਹ ਨਵਾਂ ਬੀਜਣ ਕਰਕੇ ਥੋੜਾ ਲਗਾਤਾਰ ਭਰਨਾ ਪੈਂਦਾ, ਫਿਰ ਜਾਂ ਜੜ ਦੀ ਚੱਲ ਪੈਣੀ ਫਿਰ ਵਧੀਆ ਰਹਿਣਾ। ਲੱਗ ਗਿਆ ਹੁਣ ਅੱਬਲਾ ਦਾ ਫੁੱਟਣ ਇਹ ਗੱਠਾਂ ਜਿਹੀਆਂ ਦੀਆਂ। ਦੇਖੋ ਆਹ ਚੀਜ਼ ਚੱਲ ਪਈ, ਸਭ ਤੁਰ ਪਿਆ, ਕਿਉਂਕਿ ਦੀਆਂ ਗੱਠਾਂ ਪਹਿਲਾਂ ਹੀ ਫੁੱਟੀਆਂ ਮੇਰੀਆਂ।
ਹੂੰ ਆਹ ਚੀਜ਼ ਲੱਗਦੀ ਨਿਕਲ ਹੁਣ ਨਾ ਗਿੱਲੇ ਗਿੱਲੇ ਨਰਮ ਨਰਮ ਹੋਰ ਨਿਕਲ ਆਉਣਾ। ਜੇ ਕਿਤੇ ਇਹ ਸਾਫ਼ ਖੇਤ ਵਿੱਚ ਲੱਗ ਜਾਵੇ ਫਿਰ ਬਹੁਤ ਵਧੀਆ। ਆਪਣੇ ਸ਼ੌਰੇ ਕਰਕੇ ਥੋੜ੍ਹਾ ਜਿਹਾ ਮਾਰ ਕਰਦਾ। ਇੱਕ ਆਪਾਂ ਫਸਲ ਦੂਈ ਦਾ ਵਿੱਚ ਲਾਲਚ ਕਰਕੇ ਜੌਆਂ ਦਾ, ਚਲੋ ਜੌਂ ਹੋ ਤਾਂ ਵਧੀਆ ਗਏ, ਪਰ ਜੇ ਬਰਸੀਨ ਘਰ ਰਲਾਉਣਾ ਫਿਰ ਵਿੱਚ ਫਸਲ ਨਾ ਬੀਜੇ ਕੋਈ। ਛੱਡਤਾ ਪਾਣੀ ਦਾ ਬੱਲੇ ਨੂੰ ਚੱਲਦਾ ਉਰੇ। ਦੇਖਦੇ ਅਗਲੇ ਸਾਲ ਆਪਾਂ ਨੇ ਬੂਟੇ ਪਟਾਏ ਦੇਣੇ ਆ, ਫਿਰ ਨਵੇਂ ਲਾਉਂਗੇ, ਨਾਲੇ ਨਸਲ ਵਧੀਆ ਹੋ ਜੂਗੀ, ਨਾਲੇ ਇਹਨਾਂ ਦਾ ਕੰਮ ਨਿਬੜਦਾ ਕਰੀਆਂ ਉਹਦੇ ਤੇ। ਬਾਜਰੇ ਦੇ ਇੱਕ ਕਿਸਮ ਦੀ ਐਂ ਵੀ ਜਾਨ ਪੈ ਗਈ ਹੁੰਦੀ ਕਿ ਧਰਤੀ ਸੁੱਕੀ ਪਈ ਜਮਾਂ ਹੀ। ਹਾਂ ਪਈ ਆ ਧਰਤੀ ਸੁੱਕੀ ਐ, ਉਧਰ ਹੀ ਪਾਣੀ ਬਰਾਬਰ ਜਾਂਦਾ ਦਸ ਗਿਆਰਾਂ ਚ, ਕਿਉਂ ਪਰਾਂ ਨਹੀਂ ਉੱਛਣ ਲੱਗ ਜਾਂਦਾ, ਆਪਾਂ ਸਾਰਾ ਛੱਡਦੇ ਉਧਰ ਪਰਾਂ ਖੇਤ ਨੀਵਾਂ। ਬਸ ਹੁਣ ਤਿੰਨ ਚਾਰ ਦਿਨ ਬਾਅਦ ਪਾਣੀ ਮੀਂਹ ਨਾ ਪਏ ਲਾਇਆ ਨੂੰ ਪੈ ਕਰਨਾ, ਨਾਲੇ ਬੂਟੇ ਨੂੰ ਨਾਲੇ ਬਾਜਰੇ ਨੂੰ। ਉੱਚੇ ਨੀਵੇਂ ਖੇਤਾਂ ਦਾ ਹੀ ਚੱਕਰ ਹੈ ਜ਼ਿਆਦਾ, ਪਾਣੀ ਸਾਰਾ ਟੁੱਟਦਾ ਫਿਰੀ ਜਾਂਦਾ ਫਿਰ ਆਲੇ ਦੁਆਲੇ ਜੇ। ਇਹ ਵੀ ਪਾਣੀ ਬਹੁਤ ਦੂਰ ਤੇ ਪਹੁੰਚ ਰਿਹਾ ਹੋਰ ਖੇਤਾਂ ਦੇ ਵਿੱਚ। ਆਹ ਦੇਖੋ ਮੱਕੀ, ਇੱਧਰ ਮੱਕੀਆਂ ਬਹੁਤ ਕੰਮ ਦੀਆਂ ਖੜੀਆਂ। ਐਤਕੀ ਚਾਰੇ ਦਾ ਰੇਟ ਟੁੱਟੂਗਾ ਜਿਹੜੇ ਹਿਸਾਬ ਨਾਲ ਮੱਕੀ ਬੀਜੀ ਵੀ ਹੈ। ਕਿਆ ਹਾਲ ਹੈ?
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਵਧੀਆ ਜੀ।
ਤੈਂ ਤਾਂ ਰੋਟੀ, ਮੈਂ ਕਹਿੰਦਾ ਰੋਟੀ ਬੰਦ ਕਰ ਦੂੰਗਾ ਜਿਹੜਾ ਮਿੱਟੀ ਖਾਣ ਲੱਗਿਆ ਤੂੰ।
ਮਿੱਟੀ ਬਾਈ, ਹੁਣ ਅਸੀਂ ਮਿੱਟੀ 'ਚ ਰਹਿਣਾ ਦੋ ਢਾਈ ਮਹੀਨੇ, ਦੋ ਕੁ ਮਹੀਨੇ।
ਮੈਂ ਤਾਂ ਉਹੀ ਕਹਿੰਦਾ ਮੈਂ ਹਾਂ ਵੇ
ਜਦ ਮੰਨ ਲਾ ਵੀ ਤੂੰ ਬਰਸਾਤ ਪੈ ਗਈ ਐ ਜੂਨ ਤੱਕ, ਜਦ ਤੱਕ ਆਹੀ ਕੰਮ ਆ ਹੁਣ ਰੋਜ਼, ਕੱਲ ਵੀ ਤਾਂ ਪਰਸੋਂ ਵੀ।
ਆਹੀ ਕੰਮ ਆ।
ਰਾਤ ਵੀ ਇੱਕ ਵਜੇ ਆਇਆ ਮੈਂ, ਹਨੇਰੀ ਆਈ ਆ।
ਜਾਣੀ ਜਿਹੜਾ ਲੇਜ਼ਰ ਮਾਰਨ ਦਾ ਸਵਾਦ ਇਹ ਜਿਹੇ ਵਿੱਚ ਹੈ ਨਾ,
ਹਾਂ, ਸਵਾਦ ਇਹੋ ਜਿਹੇ ਵਿੱਚ ਆ, ਪਰ ਹੁਣ ਬੰਦੇ ਨੂੰ ਵੀ ਸਵਾਦ ਆਉਂਦਾ ਫਿਰ ਕਰਦਾ ਤਾਂ।
ਪਰ ਗਰਦ ਬਹੁਤ ਹੈ, ਗਰਦ ਬਹੁਤ ਹੈ। ਮੈਂ ਕਹਿੰਦਾ ਗੋਲ ਬੈਠ ਕੇ ਨਹੀਂ ਦੇ ਸਕਦਾ ਅਗਲਾ, ਸਾਹ ਨਹੀਂ ਆਉਂਦਾ।
ਜੇ ਮੂੰਹ 'ਤੇ ਕੱਪੜਾ ਬੰਨ੍ਹਦੇ ਫਿਰ ਸਾਹ ਨਹੀਂ ਆਉਂਦਾ, ਕਿਉਂਕਿ ਚਲੋ ਆਹ ਤਾਂ ਅੱਜ ਤਾਂ ਹਵਾ ਚੱਲਦੀ ਆ, ਕੱਲ ਦੁਪਹਿਰਾ ਟਿਕਿਆ ਵਾ ਤਾਂ ਕੱਲ ਉਹ ਮਾਰਦਾ ਨਹਿਰ ਪਾ, ਮੈਂ ਬਹੁਤ ਬੁਰਾ ਹਾਲ ਦਾ ਕੱਲ।
ਹੂੰ ਮੈਂ ਮਾਸਕ ਦੇਖੂੰਗਾ, ਸ਼ਾਇਦ ਮੇਰੇ ਕੋਲ ਪਿਆ ਹੋਵੇ, ਉਹ ਤਾਂ ਲਾ ਲੂੰਗਾ।
ਫਿਰ ਸਾਹ ਨਹੀਂ ਆਉਂਦਾ ਹੈਗਾ ਉਹਦੇ ਨਾਲ, ਜੇ ਕੱਪੜਾ ਕੁਪੜਾ ਬੰਨ੍ਹਦੇ ਆ।
ਅੱਛਾ
ਖੁੱਲ੍ਹਾ ਹੀ ਠੀਕ ਆ, ਮਿੱਟੀ ਉਹ ਮਾੜੀ ਮੋਟੀ ਖਾ ਹੋ ਜਾਂਦੀ ਆ।
ਹਾਂ, ਉਹ ਦੋ ਰੋਟੀਆਂ ਘੱਟ ਖਾ ਲੂੰਗਾ, ਕਣਕ ਬਚੂਗੀ, ਮਹਿੰਗੀ ਬਥੇਰੀ ਹੈ।
ਹਾਂ, ਮਿੱਟੀ ਨਾਲ ਪਿਆਰ ਆ ਸਾਡਾ ਤਾਂ।
ਹਾਂ ਠੀਕ ਹੈ ਠੀਕ ਹੈ, ਮਾਰਦੇ ਮਾਰਦੇ ਖਿੱਚਦੇ ਨਹੀਂ ਵਧੀਆ ਹੁਣ।
ਹਾਂ, ਬਾਕੀ ਬਾਈ ਕੰਮ ਚੱਲਦਾ ਏ। ਕਿਸੇ ਨੇ ਵੀ ਕਰਾਹ ਮਰਾਉਣਾ ਹੋਵੇ, ਤੀਹ ਪੈਂਤੀ ਚਾਲੀ ਕਿਲੋਮੀਟਰ ਦੇ ਦੂਰ ਤੱਕ ਆਪਾਂ ਪਹੁੰਚ ਸਕਦੇ ਜਦੇ।
ਹਾਂ ਭਾਈ ਜੱਗੇ ਦਾ ਸੰਪਰਕ ਕਰ ਲਿਓ ਜੇ ਕਿਸੇ ਨੇ ਕਰਾਹ ਮਾਉਣਾ, ਤੀਹ ਪੈਂਤੀ ਚਾਲੀ ਪੰਜਾਹ ਕਿਲੋਮੀਟਰ ਤੱਕ ਵੀ।
ਹਾਂ ਹਾਂ ਹਾਂ।
ਇੱਕ ਆਪਾਂ ਨੇ ਮਾਰ ਕੇ ਆਉਣਾ ਕਰਾਹ ਉੱਥੇ ਚੰਦਪੁਰ ਟਕਾਲੇ ਆ। ਉਹ ਬਾਈ ਦਾ ਮੈਨੂੰ ਫੋਨ ਆਇਆ ਤਾਂ ਉਹ ਕਹਿੰਦਾ ਮੈਂ ਕਰ ਦੇਵਾਂ ਤਿਆਰ, ਮੈਂ ਤੁਹਾਨੂੰ ਬੁਲਾਉਂਗਾ।
ਅੱਛਾ, ਕੋਈ ਨਹੀਂ।
ਹੈ
ਬਾਕੀ ਨੰਬਰ ਆਪਣਾ ਹੈਗਾ ਉਣਾਨਵੇਂ ਛੇ ਉਣਾਨਵੇਂ ਉੱਨੀ ਛੇ ਸੌ ਪੈਂਹਠ।
ਹਾਂ, ਉਣਾਨਵੇਂ ਛੇ ਉਣਾਨਵੇਂ ਉੱਨੀ ਛੇ ਸੌ ਪੈਂਹਠ ਬਾਈ ਜੱਗੇ ਨੰਬਰ ਹੈ, ਜੇ ਨਾ ਲੱਗਿਆ ਤਾਂ ਮੇਰੇ ਨਾਲ ਸੰਪਰਕ ਕਰ ਲਿਓ।
ਹਾਂਜੀ ਹਾਂਜੀ। ਬਾਕੀ ਕੰਮ ਚੱਲਦਾ ਹੀ ਆਪਣਾ, ਆਪਾਂ ਹੀ ਕੁਝ ਕਰਨਾ ਜੀ, ਹੋਰ ਆਪਾਂ ਕੋ ਕਰਦੇ ਨਹੀਂ।
ਹੂੰ ਬਾਈ ਕੰਮ ਕੋਈ ਵੀ ਆ, ਪਲਾਅ ਮਾਰਨੇ ਹੋਏ ਉਹ ਵੀ ਮਾਰਿਆ ਆਉਂਗਾ ਅਸੀਂ, ਕਰਾਹ ਕੁਛ ਵੀ ਆ, ਠੇਕਾ ਲੈਣਾ ਹੋਇਆ ਠੇਕਾ ਵੀ ਲੈ ਲਾਂਗੇ।
ਹਾਂ, ਕੋਈ ਕੋਈ ਚੱਕਰ, ਟਰੈਕਟਰ ਦਾ ਕੰਮ ਹੋਵੇ ਬਸ, ਚਾਹੇ ਰਾਤ ਨੂੰ ਦੋ ਵਜੇ ਹੋਵੇ ਪਹੁੰਚ ਜਾਣਾ, ਕੋਈ ਚੱਕਰ ਨਹੀਂ।
ਹਾਂ ਨਹੀਂ ਨਹੀਂ ਠੀਕ ਹੈ ਵੀ ਕੋਈ ਵੀ ਕੰਮ ਹੋਵੇ ਟਰੈਕਟਰ ਦਾ ਹੋਵੇ ਬਸ। ਟਰੈਕਟਰ ਹੈਗੇ ਆ ਤਿੰਨੇ, ਇਕੱਲੇ ਇਕੱਲੇ ਕੰਮ ਵਾਲੇ ਰੱਖੇ ਵਾ ਸੀ ਵੀ।
ਹਾਂ, ਹੁਣ ਵਿੱਚ ਬਾਈ ਕਹੀ ਕਿ ਅਰਜਨ ਨੀ ਦਿਖਦਾ, ਅਰਜਨ ਹੀ ਸਾਰਾ ਸਿਆਲ ਨਹੀਂ ਦਿਖਿਆ
ਅਰਜਨ ਪਿੱਛੇ ਬਾਈ ਪੱਕਾ ਹੀ ਲਾਇਆ ਵੇ ਕੰਮ।
ਤੇ ਆਰਾਮ ਕਰਦਾ ਤਾ, ਹੁਣ ਸ਼ੁਰੂ ਹੋ ਗਿਆ, ਹੁਣ ਨਹੀਂ ਟਿਕਦਾ ਇਹ ਡੇਢ ਮਹੀਨਾ ਦੋ ਮਹੀਨੇ, ਹੁਣ ਦੂਏ ਆਰਾਮ ਪਰ ਪਰ ਨਹੀਂ ਚੱਲੀ ਜਾਂਦਾ ਜੀ, ਤੇਰੀ ਕਿਰਪਾ ਨਾਲ ਕੋਈ ਨਹੀਂ ਖੜਦਾ।
ਹੂੰ ਹੁਣ ਨਹੀਂ ਟਿਕਣਾ, ਹੁਣ ਦੂਜਿਆਂ ਨੇ ਆਰਾਮ ਕਰਨਾ ਹਲੇ ਚੱਲੀ ਜਾਂਦਾ ਉਹ। ਠੀਕ ਹੈ ਠੀਕ ਹੈ
ਕੱਲ ਪਲਾਉ ਮਾਰ ਕੇ ਆਇਆ, ਰਾਤ ਬੂਟਿਆਂ ਵਾਲੇ ਸੱਤ ਕਿੱਲੇ ਰੋਟਾਵੇਟਰ ਨਾਲ ਵਾਹ ਕੇ ਆਇਆ, ਇੱਕ ਵਜੇ ਆਇਆ, ਰਾਜਾ ਹਨੇਰੀ ਆਈ ਆ, ਤੇ ਹੁਣ ਇੱਧਰ ਕਰਾ ਪਿਆ ਅੱਜ।
ਠੀਕ ਹੈ ਬਾਈ। ਸਾਰਾ ਕੰਮ ਦਾ ਹੋਇਆ ਕੰਮ ਤਸੱਲੀ ਵਾਲਾ, ਬਸ ਕੰਮ ਰੂਹ ਕਾ ਕਰਿਆ ਵਾ, ਫਿਰ ਅਗਲਾ ਬੁਲਾਉਂਦਾ ਵੀ ਗਾਹ ਨੂੰ ਵੀ ਕੰਮ ਇਹਦਾ ਪਹਿਲਾਂ ਹੀ ਸਾਫ ਸੁਥਰਾ।
ਕੰਮ ਕਰਨਾ ਪੈਂਦਾ। ਹਾਂ, ਚਲੋ ਠੀਕ ਹੈ ਜੀ।
ਠੀਕ ਹੈ ਠੀਕ ਹੈ, ਖਿੱਚੋ। ਲਓ ਜੀ, ਜੱਗਾ ਵੀ ਲੱਗ ਗਿਆ ਕਰਾਹ ਮਾਰਨ, ਭਾਈ ਪਾਣੀ ਲਾਉਣਾ ਇਹਦੇ ਨੇੜੇ। ਚਲੋ ਹੁਣ ਕੰਮ ਚੱਲਣਾ ਕਰਾਂ ਦਾ, ਕਿਉਂ ਟਾਈਮ ਹੈਗਾ ਧਾਨਾਂ ਨੂੰ ਵੀ, ਧਾਨਾਂ ਨੂੰ ਆਪਣੇ ਕੋਲ ਹੈਗਾ ਟਾਈਮ। ਮੈਂ ਲੱਗਿਆ ਮੁੰਡਾ ਮਾਰਨ ਕਰਾ, ਜਦ ਤੱਕ ਹੈਗੇ ਹਲੇ ਦੋ ਮਹੀਨੇ ਸਮਝ ਲਓ, ਹੌਲੀ ਹੌਲੀ ਜਿਹੜੇ ਲੱਗੀ ਜਾਣੇ ਕਰਾ ਵੱਜ ਕੇ ਲੱਗਣੇ। ਨਜ਼ਾਰਾ ਵੀ ਇਹੋ ਜਿਹੇ ਖੇਤ 'ਚ ਮਾਰਦਾ ਭੁੱਬਲ ਵਾਲੇ 'ਚ। ਤੇ ਇਹਦੀ ਖਿੱਚ ਖਿਚਾਈ ਕਰੀ ਵੀ ਬਹੁਤ ਇਹਦੀ। ਵੈਸੇ ਬਾਈਆਂ ਨੇ ਡੌਲਾਂ ਡੂਲਾਂ ਦਾ ਪਹਿਲਾਂ ਲਾਈਆਂ ਵੀ ਹੈਗੀਆਂ।
ਕੰਮ ਹੈਗਾ ਗਰਦੇ ਵਾਲਾ ਜ਼ਿਆਦਾ ਇਹ ਵੀ। ਲੇਕਿਨ ਕੱਲ੍ਹ ਵਾਲਾ ਟਰੈਕਟਰ ਆਪਣਾ ਨਾ ਕੈਬਨ ਵਾਲਾ, ਉਹ ਫਿਰ ਵਧੀਆ ਰਹਿੰਦੇ ਆ। ਬਾਕੀ ਪਾਪੂਲਰ ਸਾਡੇ ਸਾਰੇ ਹੀ ਜੀ ਉਹਨਾਂ ਵੀ ਬਹੁਤ ਵਧੀਆ। ਆ ਦੇਖੋ ਇਹਨਾਂ ਨੇ ਕਲੀ ਕਰੀ ਵੀ ਥੱਲੇ। ਮੇਨ ਤਾਂ ਚਲੋ ਫੇਰ ਵੀ ਬਚਾਓ ਹੈ, ਕੀੜਾ ਲੱਗਦਾ ਨਹੀਂ ਹੈਗਾ। ਬਾਕੀ ਮੱਕੀ ਦੀ ਬਿਜਾਈ ਦਾ ਅੰਤ ਕੋਈ ਨਹੀਂ ਹੈਗਾ ਸਾਡੇ। ਲੱਗ ਗਈ ਫੁੱਟਣ ਹੁਣ, ਜਾਣੀ ਇਹ ਚਾਰ ਵਾਲੀ ਵਾਸਤੇ ਹੈ ਵੀ ਚਾਰ ਪਹਿਲਾਂ ਹੀ ਮੱਕੀਆਂ ਵਿੱਚ ਦੇਖਿਆ ਆਪਣਾ ਪਿਛਲੇ ਸਾਲ ਦੇ ਰੁਲਦਾ ਪਿਆ। ਵੀ ਫੁੱਟ ਤਿਆਰ ਹੋਈ ਪੂਰੀ ਹੈ ਨਾ। ਜਾਣੀ ਇਹਨਾਂ ਦੇ ਵਿੱਚ ਬਾਜਰੇ ਦਾ ਵੀ ਦਿੱਤਾ ਵਿੱਚ ਖਾਲੀ ਜਗ੍ਹਾ ਭਰ ਜਾਂਦੀ ਬਾਜਰੇ ਦਾ। ਇਹ ਐਤਕੀ ਬਹੁਤ ਦੇ ਮੈਂ ਤਜਰਬਾ ਦੇਖਿਆ, ਦੇਖੋ ਵਿੱਚ ਜਿੱਥੇ ਮੱਕੀ ਨਹੀਂ ਜੰਮੀ ਨਾ, ਬਾਜਰਾ ਜੰਮਿਆ ਹੁੰਦਾ ਵਿੱਚ। ਜਿੱਥੇ ਮੱਕੀ ਜੰਮੀ ਫਿਰ ਬਾਜਰਾ ਘਟ ਜਾਣਾ। ਹੁਣ ਇੱਧਰ ਦੇ ਠੀਕ ਹੈ ਥੋੜਾ, ਉਹ ਪਰਾਂ ਜ਼ਿਆਦਾ।
ਹਾਂ ਤਾਂ ਮੈਂ ਹੀ ਖਿੱਚੇ ਅੱਜ ਕੱਲ।
ਅੱਛਾ ਅੱਛਾ, ਦੂਏ ਕਰਾ ਕੇ ਲਗੇ ਹੁਣ ਤੁਸੀਂ।
ਮੈਂ ਪਾਉਂਦਾ ਸਾਲਾ, ਤੈਨੂੰ ਦੱਸਿਆ ਨੀ, ਮੈਨੂੰ ਤਾਂ ਕਹਿੰਦਾ ਅੰਕਲ ਜ਼ਿਆਦਾ ਖਿੱਚਦੇ।
ਮੈਂ ਕਹਿੰਦਾ ਕੱਲ ਵੀ ਤੁਹਾਡੇ ਮਾਰ ਕੇ ਗਿਆ ਇਹ।
ਉਹ ਗੱਲ ਉਹ ਪਰਲੇ ਪਾਸੇ ਨਹਿਰ ਤੇ ਮਾਰ,
ਹਾਂ, ਮੈਂ ਦੱਸਦਾ ਕਹਿੰਦਾ ਚਾਰ ਕਿੱਲੇ ਮਾਰ ਗਿਆ ਨਾ, ਕਿੱਲਾ ਕੁ ਹੋਰ ਅੱਜ ਮਾਰ ਕੇ ਆਉਣਾ ਕਹਿੰਦਾ ਮੈਂ ਤਾਂ।
ਉਹ ਮਾਰ ਕੇ ਗਿਆ।
ਮੈਂ ਤਾਂ ਇਹਨੂੰ ਦੇਖਣਾ ਇਹਦਾ ਅੱਜ।
ਮਾਂ ਨਹੀਂ ਤਾਂ ਹੈਗੀ। ਮੈਂ ਰਾਤ ਮੈਂ ਪੰਗਾ ਲੈ ਲਿਆ ਸਾਲਾ, ਇੱਥੇ ਆ ਅੱਗ ਲਾ ਬੈਠਿਆ ਰਾਤ ਨੂੰ ਉਹ ਭੈਣ ਚੋਦ ਇੱਥੇ ਦੇ ਮੋਟਰਸਾਈਕਲ ਮੋਟਰਸਾਈਕਲ ਆਇਆ ਤਾਂ ਹੈ ਨਹੀਂ ਮੇਰੇ ਕੋਲ।
ਅੱਛਾ ਅੱਛਾ, ਨਹੀਂ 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 ਆਏ ਨਹੀਂ ਕੋਈ।
ਮੈਂ ਨੌਕਰ ਨੂੰ ਕਹਾ, ਮੈਂ ਚੱਲਦੀ ਹੈ ਭੈਣ ਚੋਦ, ਦੇਖੀ ਜਾਊਂਗੀ। ਮੈਂ ਸਵੇਰੇ ਸਾਜਰੀ ਬਾਹਰ ਫਿਰ।
ਠੀਕ ਹੈ ਠੀਕ ਹੈ।
ਹਾਂ ਮੈਂ ਦੇਖੀ ਜਾਊਂਗੀ ਸਾਲੇ, ਕਿਆ ਹੋ ਗਿਆ।
ਹਾਂ, ਇਹ ਬੂਟੇ ਹੋਰ ਦੇ ਕਿਤੇ ਆ ਜੀ,
ਹਾਂ ਜੀ, ਬੂਟੇ ਹੋ ਗਏ ਜੀ।
ਬੂਟੇ ਹੋਰ ਦੇ।
ਬਾਬਣਾ ਆਹੀ ਹੈ ਜਿਹੜਾ ਕਰਾਹ ਵੱਜਦਾ ਹੀ ਘਾਹ ਉੱਪਰ ਵਾਲਾ।
ਆਓ ਗੰਨਾ ਹੇਠਾਂ ਮੇਰੀ ਮੱਕੀ ਮੇਰੀ ਮੱਕੀ ਉੱਥੇ ਮੋਗਾ ਹੈ ਨਾ, ਉਧਰ ਹੀ ਪਾਈਪ ਲਾਈਨ ਦਵਾਤੀ ਮੋਟਰ ਦਾ।
ਅੱਛਾ, ਉਹ ਗੰਨਾ ਹੋਇਆ, ਮੱਕੀ ਇਹ ਹੋਰ ਹੈ ਨਾ, ਮੱਕੀ ਹੋਰ ਦੀ ਹੈ। ਠੀਕ ਹੈ। ਮੋਟਰ ਕਿੱਥੇ ਆਪਣੀ ਇਹਦੇ?
ਉਹ ਮੇਰੀ ਸ਼ੈੱਡ ਨਹੀਂ ਬਣਿਆ ਪਿੰਡ ਕੋਲ,
ਅੱਛਾ ਅੱਛਾ ਅੱਛਾ, ਠੀਕ ਹੈ। ਉੱਥੇ ਤੇ ਆਉਂਦੀ ਪਾਈਪ ਲਾਈਨ।
ਪੈ ਪਿੱਛੇ ਹੀ ਦਵਾਈ ਦੀ।
ਠੀਕ ਹੈ।
ਆਹੀ ਤਾਂ ਦੋ ਕਿੱਲੇ ਤੋਂ ਪਾਣੀ। ਉਹ ਮੈਂ ਵੀ ਕਹਿੰਦਾ ਮਿੱਟੀ ਚ ਵਗਣਾ, ਹੋਰ ਉਧਰ ਹੀ ਕੰਮ ਸਰ ਜਵੇ ਵੀ ਸਾਲਾ ਆਏਗਾ।
ਹੂੰ
ਉਹ ਉੱਥੇ ਥੋੜਾ ਖੁੰਝੇ ਚ ਉੱਚਾ ਥੋੜਾ ਮੋਗਾ, ਉਹਦਾ ਹੇਠਾਂ ਮੱਕੀ ਆ, ਜਿੱਥੇ ਉਹ ਪੈਪ ਪਰਲਾ ਚਿੱਟਾ ਆ, ਉਹਦਾ ਨੀਵਾਂ।
ਨਹੀਂ, ਹਾਂ, ਸਮਝ ਸਮਝ ਗਿਆ ਮੈਂ। ਠੀਕ ਹੈ, ਜਾਂ ਮਿੱਟੀ ਚਕਾਓਗੇ ਫਿਰ ਤਾਂ ਬਰਾਬਰ ਆ ਜਾਣਾ।
ਐਨੇ ਇਹਨੂੰ ਲੱਗਦਾ ਤਾਂ ਇਹਨੂੰ ਕਹਿੰਦਾ ਇੱਥੇ ਉੱਪਰ ਤਾਂ ਮੈਂ ਕੱਟ ਲਿਆ ਚਕਾ
ਮੱਕੀਆਂ ਦਾ ਬਾਈ ਰਿਕਾਰਡ ਹੈ ਪੂਰਾ। ਜਿਹਨਾਂ ਬੀਜੀ ਮੱਕੀ ਹੈ ਬਹੁਤ ਵਧੀਆ ਖੜੀ ਸਾਰੇ ਨੇ, ਪੂਰੇ ਸਭ ਤਿਆਰ ਹੋਈਆਂ ਨੇ ਸਾਰੇ। ਹੋਰ ਦਸ ਦਿਨ ਦੇ ਵਿੱਚ ਵਿੱਚ ਐਨ ਹੋ ਜਾਣੇ ਤਿਆਰ। ਇੱਥੇ ਜਿਹਨੇ ਮੱਕੀ ਦਾ ਗੜ੍ਹ ਆ ਸਮਝ ਲਓ, ਸਭ ਮੱਕੀ ਬੀਜੀ ਹੋਈ ਜਿੰਨੀ ਵੀ ਹੈਗੀ। ਨਵੀਂ ਲਵਾਈ ਬਹੁਤ ਪਾਪੂਲਰ ਦੀ ਹੈਗੀ। ਉਹ ਹਲੇ ਕੰਮ ਚੱਲਦਾ ਜਾਣ ਮਾਲ ਦੇ ਬਾਈ। ਇੱਧਰ ਆਹ ਚੀਜ਼ ਹਟ ਗਈ ਜਿਹੜੀ ਆਪਾਂ ਹੁਣ ਆਪਾਂ ਇਹ ਚੀਜ਼ ਦਾ ਤਜਰਬਾ ਕਰਿਆ ਜਿਹੜਾ ਥੱਲੇ ਝੜਦੇ ਤੇ ਵੀ। ਆਹ ਦੇਖੋ ਇੱਧਰ ਕਿੰਨੂ ਕਾਨੂੰ ਜੀ ਜਿਹੜੇ ਗਿਰਨੇ ਤੇ ਸਭ ਹਟ ਗਏ ਵੀ ਇਹਨਾਂ 'ਚ ਵੀ ਫਰਕ ਪਿਆ, ਵਧੇ ਫੁੱਲੇ ਆ ਵੀ ਇਹ ਜਿੰਨੇ ਵੀ ਲੱਗੇ ਵੇ। ਨਹੀਂ ਤਾਂ ਹਰ ਰੋਜ਼ ਇਹ ਪੰਦਰਾਂ ਪੰਦਰਾਂ ਵੀਹ ਵੀਹ ਗਿਰੇ ਵੇ ਹੁੰਦੇ ਥੱਲੇ। ਕਹਿੰਦੇ ਵੀ ਜੇ ਡੀ ਟੀ ਟੀ ਡੀ ਕਹਿੰਦੇ ਹੁੰਦੇ ਤੇ ਇੱਕ ਪਹਿਲਾਂ ਮੱਛਰ 'ਚ ਕਰਦੇ ਹੁੰਦੇ ਤੇ, ਬਹੁਤੀ ਤੇਜ਼ ਨਹੀਂ ਦਵਾਈ ਹੈਗੀ ਇਹ ਸੁੰਡੀ ਵਾਲੀ। ਇਹ ਮੈਸਾਂ ਪਰ ਵੀ ਕਰੀਏ, ਪੈਰਾਂ 'ਮਾ ਥੱਲੇ ਕਾ ਛਿੜਕਣ ਵਾਸਤੇ ਨਾ ਪੰਪ ਕਾ ਕਰੀਏ, ਜਿਹੜੀ ਮੱਖੀਆਂ ਹੁੰਦੀਆਂ ਤੇ ਨਾ ਆਪਾਂ ਮੈਸਾਂ ਬੈਠ ਦੀਆਂ। ਆ ਦੇਖੋ ਹੁਣ ਮੱਖੀਆਂ ਹੈ ਹੀ ਨਹੀਂ ਕੋਈ, ਮਾੜੀ ਮੋਟੀ ਟਾਂਗ ਟੱਲੀ, ਨਹੀਂ ਤਾਂ ਬਹੁਤ ਖਾ ਲੈਂਦੀ ਤੇ ਲੱਤਾਂ ਇਹਨਾਂ ਦੀਆਂ। ਉਹ ਇੱਕ ਪੈਕਟ ਆਪਾਂ ਨੂੰ ਮਿਲਿਆ ਤਾਂ ਪੰਜਾਹ ਕੁ ਰੁਪਏ ਦਾ ਕਿੱਲੋ ਆ ਗਈ ਦੀ ਬਈ। ਇੱਕ ਮੁੱਠੀ ਪਾ ਕੇ ਇੱਕ ਪੰਪ ਅੱਧੇ ਕੁ ਪੰਪ ਦੇ ਵਿੱਚ, ਅੱਧਾ ਪੰਪ ਵੀ ਜ਼ਿਆਦਾ ਹੀ ਥੋੜ੍ਹਾ ਰੱਖ ਲਵੇ ਬਸ, ਛਿੜਕਦਾ ਨਹੀਂ। ਇਹ ਬੂਟਿਆਂ ਵੀ ਕਰੀ ਜਾਂਦੇ ਫਿਰ ਦਾਗ ਜੇ ਪਏ ਫਿਰ ਵੀ ਝੜਨੇ ਤੇ ਹਟ ਗਏ ਆਪਣੇ।
ਇੱਥੇ ਹੈ ਹੀ ਨਹੀਂ ਆਪਣੇ ਕੋਲ, ਨਹੀਂ ਮੈਂ ਦਿਖਾ ਦੇਣੀ ਸੀ, ਅੱਧਾ ਲਟਕਾਈ ਵੀ ਤੀ, ਫਿਰ ਰੱਖੀ ਵੀ ਤੀ ਮੋਰੀ ਵੀ। ਚਲੋ ਦੁਬਾਰਾ ਜਾ ਕਰਾਂਗੇ, ਮੈਂ ਦਿਖਾਵਾਂਗਾ ਤੁਹਾਨੂੰ ਵੀ ਕਿਆ ਚੀਜ਼ ਆ ਉਹ। ਬਹੁਤੀ ਮਹਿੰਗੀ ਨਹੀਂ ਹੈਗੀ, ਰਿਜ਼ਲਟ ਬਹੁਤ ਵਧੀਆ ਉਹਦਾ, ਲੱਗੇ ਹੋਏ ਬਹੁਤ ਆ ਜੀ ਇਹਦੀ ਦਾ। ਚਲੋ ਠੀਕ ਆ ਜੀ, ਮਿਲਦੇ ਫਿਰ ਅਸੀਂ ਅਗਲੇ ਬਲੌਗ ਦੇ ਵਿੱਚ। ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ।